ਲੁਧਿਆਣੇ ਵਾਲਿਆਂ ਤੋਂ ਜਦੋਂ ਵੀ ਸਾਥ ਮੰਗਿਆ, ਉਹਨੇ ਦੁੱਗਣਾ ਤਿੱਗਣਾ ਦਿੱਤਾ। ਲੁਧਿਆਣੇ ਵਾਲਿਆਂ ਕੋਲੇ ਜਦੋਂ ਵੀ ਆਏ ਆ, ਉਮੀਦ ਤੋਂ ਵੱਧ ਪਿਆਰ ਦਿੱਤਾ। ਮੇਰੀ ਕਰਮ ਭੂਮੀ ਹੈ। ਮੈਂ 1992 ਚ ਪਹਿਲੀ ਵਾਰ ਲੁਧਿਆਣੇ ਆਇਆ ਸੀ। 1992 ਚ ਕਲਾਕਾਰ ਬਣਨ ਆਇਆ ਸੀ, ਬਣ ਵੀ ਗਿਆ ਸੀ 1992 ਚ ਹੀ। ਮੈਂ ਆਦਰਸ਼ ਕਲੋਨੀ ਚ ਰਹਿੰਦਾ ਸੀ, ਉਹ ਉੱਧਰ ਅਗਰ ਨਗਰ ਦੇ ਸਾਹਮਣੇ ਹੀ ਹੈ। 5 ਸਾਲ ਮੈਂ ਸ਼ਹਿਰ ਚ ਰਿਹਾ, ਮੈਂ ਕੱਲੀ ਕੱਲੀ ਗਲੀ ਜਾਣਦਾ ਇੱਥੋਂ ਦੀ। ਕਰਮ ਭੂਮੀ ਹੈ ਮੇਰੀ ਇਹ। ਬਹੁਤ ਸਾਰੇ ਲੋਕਾਂ ਦੀ ਕਰਮ ਭੂਮੀ ਹੈ। ਬੜੇ ਲੋਕ ਆਉਂਦੇ ਆ ਲੁਧਿਆਣੇ ਚ ਆ ਕੇ, ਕੋਈ ਭੁੱਖਾ ਨਹੀਂ ਮਰਦਾ। ਲੁਧਿਆਣੇ ਚ ਆ ਕੇ ਲੋਕਾਂ ਨੂੰ ਰੋਟੀ ਮਿਲਦੀ ਹੈ। ਪਰ ਲੁਧਿਆਣੇ ਦੀ ਰਾਜਨੀਤੀ ਦੇਖ ਲਈਏ, ਇਹੋ ਜਿਹੇ ਬੰਦੇ ਆਏ ਆ ਮੂਹਰੇ, ਜਿਨ੍ਹਾਂ ਨੇ ਲੁੱਟਣ ਵਾਲੇ ਪਾਸਿਓਂ ਕੋਈ ਖਹਿੜਾ, ਕੋਈ ਮਤਲਬ ਕਸਰ ਛੱਡੀ ਨਹੀਂ। ਹੁਣ ਕਿਤੇ ਜਾ ਕੇ ਥੋੜ੍ਹਾ ਸੁਧਾਰ ਹੋਇਆ। ਤੁਸੀਂ ਵੋਟਾਂ ਪਾਓ। ਜਿਹੜਾ ਦੇਖੋ, ਤੁਹਾਨੂੰ ਪੈਸੇ ਵੀ ਦੇਣ ਆਉਣਗੇ, ਸਾਡੇ ਕੋਲ ਤਾਂ ਹੈ ਨਹੀਂ। ਤੁਹਾਨੂੰ ਪੈਸੇ ਦੇ, ਇਹਨਾਂ ਕੋਲ ਤਾਂ ਹੈਗੇ ਨੇ, ਲੁੱਟੇ ਹੋਏ ਨੇ, ਤੁਹਾਡੇ ਤਾਂ ਲੁੱਟੇ ਹੋਏ ਨੇ ਜੀ ਉਹ, ਤੁਹਾਡੇ ਹੀ ਨੇ ਪੈਸੇ ਉਹ। ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ ਤੁਹਾਨੂੰ 5 ਸਾਲ ਵੇਚੂਗਾ। ਇਹ ਵੀ ਦੇਖ ਲਿਓ। ਫਿਰ ਤੁਸੀਂ ਉਹਦੇ ਕੋਲ ਗੁੱਸਾ ਨਹੀਂ ਕਰ ਸਕਦੇ। ਜੇ ਤੁਸੀਂ ਕਹਿਤਾ ਵੀ ਹਾਂਜੀ, ਮੈਂ ਤਾਂ 3000 ਰੁਪਏ ਦੀ ਇੱਕ ਵੋਟ ਵੇਚੂੰਗਾ ਜੀ, ਪੰਜ ਵੋਟਾਂ ਨੇ, 15,000 ਫੜਾਓ, ਉਹਨੇ ਦੇਤਾ 15,000। ਉਹ ਤੋਂ ਬਾਅਦ ਕੋਈ ਕੰਮ ਪੈ ਗਿਆ ਤੁਹਾਨੂੰ, ਜਵਾਕ ਦੇ ਨੰਬਰ ਵਧੀਆ ਆ ਗਏ, ਤੁਸੀਂ ਉਹਦੇ ਕੋਲ ਚਲੇ ਗਏ ਵੀ ਨੌਕਰੀ ਦਿਓ, ਉਹ ਕਹੂਗਾ 10 ਲੱਖ ਲੱਗੂਗਾ ਜੀ। ਤੁਸੀਂ ਕਹੋਗੇ ਕਮਾਲ ਕਰਦੇ ਹੋ ਜੀ ਐਮਐਲਏ ਸਾਹਿਬ, ਅਸੀਂ ਤਾਂ ਤੁਹਾਨੂੰ ਵੋਟਾਂ ਪਾਈਆਂ। ਉਹ ਕਹੂਗਾ ਜੀ ਆਹ ਕੱਢਿਓ ਕਰਾਂ, ਹਾਂ ਅੱਛਾ ਤੁਸੀਂ ਪਾਈਆਂ, ਤੁਹਾਡੇ ਪੰਜ ਨੇ ਹਨਾ, ਹਾਂ, ਜਿਹੜਾ ਤੁਹਾਡਾ ਰੇਟ ਸੀ ਉਦੋਂ 3000 ਰੁਪਏ ਸੀ, ਤੁਸੀਂ 15,000 ਲੈ ਲਿਆ, ਉਹ ਤੁਹਾਡਾ ਰੇਟ ਸੀ, ਆਹ 10 ਲੱਖ ਸਾਡਾ ਰੇਟ ਹੈ। ਫਿਰ ਕੀ ਕਹਿ ਦੋਗੇ ਉਹਨਾਂ ਕੋਲੇ? ਕੀ ਕਹਿ ਦੋਗੇ ਉਹਨਾਂ ਨੂੰ? ਜਵਾਬ ਦੇ ਦੋਗੇ ਕੋਈ?